ਆਜੋ ਦੋਸਤੋ, ਅੱਜ ਤੁਹਾਨੂੰ ਕਰਾਵਾਂਗੇ ਗੁਰੂ ਸਾਹਿਬ ਦੇ ਬਸਤਰਾਂ ਦੇ ਦਰਸ਼ਨ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਬਸਤਰ ਸਥਾਨ, ਪਿੰਡ ਢਿੱਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ। ਢਿੱਲਵਾਂ ਸ਼ਾਖ ਦੇ ਮੋਢੀ ਬਾਬਾ ਕੌਲ ਜੀ ਸਨ। ਗੁਰੂ ਰਾਮਦਾਸ ਜੀ ਦੇ ਪੋਤਰੇ ਮਿਹਰਬਾਨ ਜੀ ਸਨ। ਉਹਨਾਂ ਦੇ ਪੁੱਤਰ ਹਰੀ ਜੀ ਦੇ ਪੁੱਤਰਾਂ ਹਰਗੋਪਾਲ ਅਤੇ ਹਰਨਰੈਣ ਜੀ ਤੋਂ ਸੋਢੀਆਂ ਦੀਆਂ ਦੋ ਸ਼ਾਖਾਵਾਂ ਗੁਰੂ ਹਰਸਹਾਏ ਸ਼ਾਖ ਅਤੇ ਢਿੱਲਵਾਂ ਸ਼ਾਖ ਚੱਲੀਆਂ। ਹਰਨਰੈਣ ਦੇ ਪੁੱਤਰ ਕਮਲ ਨੈਣ ਹੋਏ। ਬਾਬਾ ਕੌਲ ਜੀ ਦਾ ਜਨਮ ਕੋਠਾ ਗੁਰੂ ਵਿਖੇ ਹੋਇਆ ਸੀ ਤੇ ਉਹ 24 ਸਾਲ ਦੀ ਉਮਰ ਵਿੱਚ ਢਿੱਲਵਾਂ ਆ ਕੇ ਰਹਿਣ ਲੱਗੇ ਸੀ। ਪਿੱਛੋਂ ਕੌਲ ਸਾਹਿਬ ਦੇ ਨਾਂ ਨਾਲ ਉਹ ਪ੍ਰਸਿੱਧ ਹੋ ਗਏ। ਕਪੂਰੇ ਦੇ ਬਜ਼ੁਰਗਾਂ ਨੇ ਧਾਰਮਿਕ ਆਗੂ ਦੇ ਤੌਰ ਤੇ ਬਾਬਾ ਕੌਲ ਜੀ ਦਾ ਸਤਿਕਾਰ ਕਰਦੇ ਹੋਏ ਢਿੱਲਵਾਂ ਪਿੰਡ ਦਾਨ ਵਿੱਚ ਦੇ ਦਿੱਤਾ। ਇਲਾਕੇ ਵਿੱਚ ਬਾਬਾ ਕੌਲ ਜੀ ਦਾ ਬਹੁਤ ਅਸਰ ਰਸੂਖ ਸੀ ਅਤੇ ਇਹ ਪਿੰਡ ਢਿੱਲਵਾਂ ਸੋਢੀਆਂ ਦੇ ਨਾਮ ਨਾਲ ਮਸ਼ਹੂਰ ਹੋਇਆ। ਲਗਭਗ 300 ਸਾਲ ਪੁਰਾਣੀ ਬਾਬਾ ਸੋਢੀ ਕੌਲ ਜੀ ਦੀ ਸਮਾਜ ਇਤਿਹਾਸ ਨਿਸ਼ਾਨੀ ਦੇ ਤੌਰ ਤੇ ਗੁਰਦੁਆਰਾ ਗੋਦਾਵਰੀ ਸਰ ਪਾਤਸ਼ਾਹੀ ਦਸਵੀਂ ਪਿੰਡ ਢਿੱਲਵਾਂ ਵਿਖੇ ਮੌਜੂਦ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੂਰੇ ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ 1704 ਈਸਵੀ ਨੂੰ ਚਮਕੌਰ ਦੀ ਲੜਾਈ ਪਿੱਛੋਂ ਦੀਨਾ, ਕਾਂਗੜ, ਭਗਤਾ ਆਦਿ ਪਿੰਡਾਂ ਵਿੱਚ ਦੀ ਹੁੰਦੇ ਹੋਏ ਕੋਟ ਕਪੂਰਾ ਪਹੁੰਚੇ। ਚੌਧਰੀ ਕਪੂਰੇ ਨੇ ਮੁਗਲਾਂ ਦੇ ਡਰ ਤੋਂ ਗੁਰੂ ਜੀ ਨੂੰ ਸ਼ਰਨ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਢਿੱਲਵਾਂ ਕਲਾਂ ਪਹੁੰਚੇ। ਇੱਥੇ ਸੋਢੀ ਕੌਲ ਆਪਣੇ ਪੁੱਤ ਪੋਤਰਿਆਂ ਸਮੇਤ ਉਹਨਾਂ ਦੇ ਸਵਾਗਤ ਅਤੇ ਦਰਸ਼ਨਾਂ ਲਈ ਗਏ। ਉਸ ਦਿਨ ਕੌਲ ਸਾਹਿਬ ਆਪਣੇ ਪਿੱਤਰਾਂ ਦਾ ਸ਼ਰਾਧ ਕਰਵਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਕੁਸ਼ਾ ਦੇ ਛੱਲੇ ਪਾਏ ਹੋਏ ਸਨ। ਗੁਰੂ ਸਾਹਿਬ ਨੇ ਪੁੱਛਿਆ, ਇਹ ਕਿਉਂ ਪਾਏ ਨੇ? ਤਾਂ ਕੌਲ ਸਾਹਿਬ ਨੇ ਦੱਸਿਆ ਕਿ ਆਪਣੇ ਵੱਡਿਆਂ ਦਾ ਸ਼ਰਾਧ ਕਰਵਾ ਰਹੇ ਹਾਂ। ਕਾਹਲੀ ਵਿੱਚੋਂ ਉਵੇਂ ਹੀ ਆਪ ਦੇ ਦਰਸ਼ਨਾਂ ਲਈ ਆ ਗਏ। ਗੁਰੂ ਜੀ ਨੇ ਸਮਝਾਇਆ ਕਿ ਜੀਵਤ ਪਿੱਤਰ ਨਾ ਮਾਨੋ ਕੋਊ, ਮੂਏ ਸ਼ਰਾਧ ਕਰਾਹੀ। ਗੁਰੂ ਜੀ ਨੇ ਸਮਝਾਇਆ ਕਿ ਗੁਰੂ ਰਾਮਦਾਸ ਜੀ ਦੀ ਸੰਤਾਨ ਸਾਡੇ ਪਿੱਤਰ ਤਾਂ ਅਜਿਹੇ ਇੱਕੋ ਵਾਰੀ ਤ੍ਰਿਪਤ ਹੋਏ ਹਨ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹੀ। ਬਾਬਾ ਸੋਢੀ ਕੌਲ ਜੀ ਨੇ ਗੁਰੂ ਸਾਹਿਬ ਨੂੰ ਆਪਣੇ ਘਰ ਚਰਨ ਪਾਉਣ ਤੇ ਪ੍ਰਸ਼ਾਦਾ ਛਕਣ ਲਈ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਉਹਨਾਂ ਦੇ ਘਰੇ ਗਏ ਅਤੇ ਪਹਿਲਾਂ ਕੋਸ਼ੀ ਇਸ਼ਨਾਨ ਕੀਤਾ। ਬਾਬਾ ਸੋਢੀ ਕੌਲ ਜੀ ਨੂੰ ਜੀ ਸਤਿਕਾਰ ਵਜੋਂ ਉਹਨਾਂ ਲਈ ਘੋੜੇ ਅਤੇ ਚਿੱਟੀ ਪੁਸ਼ਾਕ ਲੈ ਕੇ ਆਏ ਅਤੇ ਬੇਨਤੀ ਕੀਤੀ ਕਿ ਚਿੱਟੀ ਪੁਸ਼ਾਕ ਪਹਿਨੋ, ਨੀਲੇ ਬਸਤਰ ਤਾਂ ਤੁਰਕੀ ਪੁਸ਼ਾਕ ਹੈ, ਇਹ ਆਪ ਨੂੰ ਸ਼ੋਭਾ ਨਹੀਂ ਦਿੰਦੇ। ਗੁਰੂ ਜੀ ਨੇ ਚਿੱਟੇ ਬਸਤਰ ਪਹਿਨ ਲਏ ਅਤੇ ਅੰਗੀਠੇ ਕੋਲ ਬੈਠ ਕੇ ਕੇਸ ਸੁਕਾਉਂਦੇ ਹੋਏ ਨੀਲੇ ਬਸਤਰ ਫਾੜ ਕੇ ਅੰਗੀਠੇ ਵਿੱਚ ਪਾਉਂਦੇ ਰਹੇ। ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਵਿੱਚ ਲਿਖਦੇ ਹਨ ਕਿ ਜਦੋਂ ਇੱਕ ਲੀਰ ਰਹਿ ਗਈ ਤਾਂ ਭਾਈ ਮਾਨ ਸਿੰਘ ਨੇ ਉਹ ਲੀਰ ਗੁਰੂ ਸਾਹਿਬ ਪਾਸੋਂ ਮੰਗ ਕੇ ਆਪਣੇ ਸੀਸ ਪਰ ਬੰਨ੍ਹ ਲਈ। ਸਜੀ ਹੋਈ ਦੇਖ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਇਹੋ ਜਿਹੇ ਨੀਲੇ ਬਸਤਰ ਧਾਰਨ ਵਾਲਾ ਤੇਰਾ ਪੰਥ ਚੱਲੇਗਾ। ਸੋ ਨਿਹੰਗ ਸਿੰਘ ਉੱਥੇ ਆਪਣੇ ਪੰਥ ਦਾ ਪ੍ਰਵਿਰਤ ਹੋਣਾ ਦੱਸਦੇ ਹਨ। ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਬਾਬਾ ਕੌਲ ਜੀ ਨੇ ਗੁਰੂ ਜੀ ਤੋਂ ਹੱਥੋਂ ਪਰਿਵਾਰ ਸਮੇਤ ਅੰਮ੍ਰਿਤ ਪਾਨ ਕੀਤਾ। ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰਕੇ ਅੰਮ੍ਰਿਤ ਛਕਾਇਆ। ਮਾਲਵੇ ਦਾ ਇਤਿਹਾਸ ਲੇਖਕ ਵਿਸਾਖਾ ਸਿੰਘ ਤਾਂ ਲਿਖਦਾ ਕਿ ਗੁਰੂ ਜੀ ਬਾਬਾ ਕੌਲ ਦੇ ਪ੍ਰੇਮ ਕਾਰਨ ਇਸ ਜਗ੍ਹਾ ਤੇ 3 ਦਿਨ ਠਹਿਰੇ ਸਨ ਅਤੇ ਬਾਬਾ ਕੌਲ ਜੀ ਨੇ ਬੇਨਤੀ ਕੀਤੀ ਸੀ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ, ਰੱਖ ਲਿਓ ਦੀਨ ਦਿਆਲ ਭਰਮਤ ਬਉਹਾਰਿਆ। ਬਾਬਾ ਸੋਢੀ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਜਦੋਂ ਵਰ ਮੰਗਣ ਲਈ ਕਿਹਾ ਤਾਂ ਬਾਬਾ ਕੌਲ ਜੀ ਨੇ ਬੇਨਤੀ ਕੀਤੀ ਕਿ ਤੁਸੀਂ ਇਹ ਰਹਿੰਦੇ ਬਸਤਰ ਸਾਨੂੰ ਦੇ ਦੇਵੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਅਤੇ ਸੰਗਤਾਂ ਇਹਨਾਂ ਬਸਤਰਾਂ ਵਿੱਚੋਂ ਆਪ ਜੀ ਦੇ ਦਰਸ਼ਨ ਕਰ ਸਕਣ। ਇਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਆਪਣੇ ਬਸਤਰ ਸ਼ਸਤਰ ਬਾਬਾ ਸੋਢੀ ਕੌਲ ਜੀ ਨੂੰ ਭੇਂਟ ਕਰ ਦਿੱਤੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਸਤਰ ਜੋ ਕਿ ਬਾਬਾ ਸੋਢੀ ਕੌਲ ਜੀ ਪਾਸ ਪਹਿਲਾਂ ਤੋਂ ਮੌਜੂਦ ਸਨ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਸਤਰ ਅਤੇ ਸ਼ਸਤਰ ਜੋ ਕਿ ਅੱਜ ਵੀ ਪੀੜ੍ਹੀ ਦਰ ਪੀੜ੍ਹੀ ਸੋਢੀ ਪਰਿਵਾਰ ਦੇ ਕੋਲ ਮੌਜੂਦ ਨੇ, ਤੁਸੀਂ ਉਹਨਾਂ ਦੇ ਵੀ ਦਰਸ਼ਨ ਕਰ ਸਕਦੇ ਹੋ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਗੋਦਾਵਰੀ ਸਾਹਿਬ ਢਿੱਲਵਾਂ ਕਲਾਂ। ਕੋਟਕਪੂਰਾ ਤੋਂ ਜਿਸ ਵੇਲੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿੰਡ ਢਿੱਲਵਾਂ ਕਲਾਂ ਪਹੁੰਚੇ ਤਾਂ ਉਦੋਂ ਇਹ ਸੰਘਣੇ ਦਰਖਤਾਂ ਦੀ ਝਿੜੀ ਹੋਇਆ ਕਰਦਾ ਸੀ। ਇੱਥੇ ਇੱਕ ਪਾਣੀ ਦਾ ਟੋਭਾ ਸੀ। ਉਸ ਥਾਂ 'ਤੇ ਗੁਰੂ ਸਾਹਿਬ ਨੇ ਬੇਰੀ ਦੇ ਦਰਖਤ ਨਾਲ ਘੋੜਾ ਬੰਨ੍ਹਿਆ ਤੇ ਸਿੰਘਾਂ ਨੂੰ ਜਲ ਛਕਾਉਣ ਲਈ ਕਿਹਾ। ਸਿੰਘਾਂ ਨੇ ਕਿਹਾ ਕਿ ਇਹ ਜਲ ਗੰਧਲਾ ਹੈ ਤੇ ਪੀਣ ਯੋਗ ਨਹੀਂ ਹੈ, ਪਰ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਇਸ ਟੋਭੇ ਦਾ ਜਲ ਤਾਂ ਗੋਦਾਵਰੀ ਦੇ ਜਲ ਦੇ ਬਰਾਬਰ ਮਹੱਤਤਾ ਰੱਖਦਾ ਹੈ। ਗੁਰੂ ਜੀ ਦੇ ਸਮੇਂ ਇਸ ਪਿੰਡ ਵਿੱਚ ਬਾਬਾ ਪਿਰਥੀ ਚੰਦ ਜੀ ਦੇ ਪੜੋਤਰੇ ਬਾਬਾ ਕੌਲ ਜੀ ਇਸ ਪਿੰਡ ਵਿੱਚ ਰਹਿੰਦੇ ਸਨ।
ਬਾਬਾ ਪ੍ਰਿਥੀ ਚੰਦ, ਬਾਬਾ ਮਿਹਰਬਾਨ ਜੀ, ਹਰ ਜੀ, ਬਾਬਾ ਕਮਲ ਨੈਣ ਜੀ। ਇਹਨਾਂ ਦੇ ਪਰਿਵਾਰ ਜੀ ਦੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਾ ਪ੍ਰਬੰਧ ਸੀ। ਬਾਅਦ ਵਿੱਚ ਭਾਈ ਮਣੀ ਜੀ ਨੇ ਇਹਨਾਂ ਦੇ ਕੋਲੋਂ ਦਰਬਾਰ ਸਾਹਿਬ ਦਾ ਪ੍ਰਬੰਧ ਲਿਆ ਸੀ। ਕੌਲ ਸਾਹਿਬ ਗੁਰੂ ਸਾਹਿਬ ਤੋਂ ਅੰਮ੍ਰਿਤ ਪਾਨ ਕਰਕੇ ਜਦੋਂ ਸਿੱਖ ਬਣੇ ਤਾਂ ਉਹਨਾਂ ਨੇ ਗੁਰੂ ਸਾਹਿਬ ਦੀ ਬੜੀ ਸੇਵਾ ਕੀਤੀ। ਗੁਰੂ ਸਾਹਿਬ ਦੇ ਘੋੜਿਆਂ ਆਦਿ ਲਈ ਹਰੇ ਚਾਰੇ ਦਾ ਪ੍ਰਬੰਧ ਕੀਤਾ। ਤਾਂ ਜਦੋਂ ਪਿਛਲੀ ਮੈਂ ਤੁਹਾਨੂੰ ਜਿਹੜੀ ਸਾਖੀ ਸੁਣਾਈ ਸੀਗੀ ਕਿ ਉਹਨਾਂ ਨੇ ਆਪਣੇ ਜਿਹੜੇ ਨੀਲੇ ਬਸਤਰ ਸੀ, ਉਹਦੇ ਵਿੱਚੋਂ ਇੱਕ ਲੀਰ ਜਿਹੜੀ ਸੀਗੀ, ਉਹ ਭਾਈ ਮਾਨ ਸਿੰਘ ਨੂੰ ਦੇ ਦਿੱਤੀ ਸੀ। ਭਾਈ ਮਾਨ ਸਿੰਘ ਨੇ ਉਸ ਨੂੰ ਆਪਣੇ ਦਸਤਾਰ ਦੇ ਵਿੱਚ ਸਜਾ ਲਿਆ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਨੂੰ ਆਪਣੀ ਦਸਤਾਰ ਦੇ ਵਿੱਚ ਹੀ ਸਜਾਇਆ ਕਰੋ। ਤੇ ਇਹ ਮੰਨਿਆ ਜਾਂਦਾ ਹੈ ਕਿ ਨਿਹੰਗ ਸਿੰਘਾਂ ਦੇ ਪੰਥ ਦੀ ਜਿਹੜੀ ਸ਼ੁਰੂਆਤ ਹੈ, ਉਹ ਇੱਥੋਂ ਹੀ ਹੋਈ ਸੀ, ਪਿੰਡ ਢਿੱਲਵਾਂ ਕਲਾਂ ਤੋਂ। ਉਸ ਦਿਨ ਤੋਂ ਬਾਅਦ ਜਿਹੜੇ ਹੈਗੇ ਨੇ ਨਿਹੰਗ ਸਿੰਘ ਆਪਣੇ ਸਿਰ ਦੇ ਉੱਤੇ ਦਸਤਾਰ ਦੇ ਵਿੱਚ ਇਹ ਫਰਲਾ ਲਾ ਕੇ ਰੱਖਦੇ ਨੇ, ਜੋ ਦਸ਼ਮੇਸ਼ ਪਿਤਾ ਦੇ ਨੀਲੀ ਦਸਤਾਰ ਦੀ ਨਿਸ਼ਾਨੀ ਸੀ।